ਅੰਤਰ ਜਾਮੀ ਪੁਰਖ ਵਿਧਾਤੇ ਸਰਦਾ ਮਨ ਕੀ ਪੂਰੇ। ਨਾਨਕ ਦਾਸ ਹੋਇ ਸੁਖ ਮੰਗ ਮੁਖ ਕਰ ਸੰਤਨ ਕੀ। ਆਸਾ ਮਹੱਲਾ ਚੌਥਾ। ਜਿਨ ਮਸਤਕ ਧੁਰ ਹਰ ਲਿਖਿਆ, ਤਿਨ ਸਤਿਗੁਰ ਮਿਲਿਆ ਰਾਮ ਰਾਜੇ। ਹਰ ਲੱਧਾ ਰਤਨ ਪਦਾਰਥ, ਫਿਰ ਬਹੁੜ ਨ ਚਲਿਆ, ਬਹੁੜ ਨ ਚਲਿਆ ਜਨ ਨਾ। ਸ਼ਲੋਕ ਮਹੱਲਾ ਪਹਿਲਾ। ਨਾਨਕ ਮੇਰ ਸਰੀਰ ਕਾ, ਇਕ ਰਥ ਇਕ ਰਥ ਵਾਹੂ। ਸਤਜੁਗ ਰਥ ਸੰਤੋਖ ਕਾ, ਧਰਮ ਅਗੈ ਰਥ ਵਾਹੂ। ਦੁਆਪਰ ਰਥ ਤਪੈ ਕਾ, ਸਤ ਅਗੈ ਰਥ ਵਾਹੂ।
ਬਾਈ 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 ਉਹ ਪੱਲੀ ਚੱਕੀ, ਪੱਲੀ ਚੱਕੀ।
ਕਲ ਜੁਗ ਰਥ ਤਾਮ ਕਹੈ ਸੇ ਤੰਬਰ ਸੁਆਮੀ, ਸਚ ਮੈਂ ਆਛੈ ਸਚ ਰਹੇ। ਰਾਮ ਨਾਮ ਦੇਵਾ ਮੈਂ ਸੂਰ, ਰਾਮ ਨਾਮ ਦੇਵਾ ਮੈਂ ਸੂਰ, ਨਾਹਿ ਲਇ ਜੁਜ ਮੈਂ ਜੋਰ ਸ਼ਰੀ ਚੰਦਰਾ।